ਦਰਸ਼ਕੋ, ਉਹ ਰਹੇ ਬਠਿੰਡੇ ਵਾਲੇ ਥਰਮਲ ਤੇ ਆ ਰਿਹਾ ਕ੍ਰਿਸ਼ਨਾ ਮਾਰਕੀਟ ਦਾ ਮੇਨ ਗੇਟ, ਡੇਢ ਕਿਲੋਮੀਟਰ ਮਸਾਂ ਪੈਂਦਾ ਹੈ, ਮਲੋਟ ਰੋਡ। ਇੱਥੇ ਆ ਕੇ ਫਿਰ ਆਹ ਦੇਖੋ ਜੀ, mittaltradingcompany deals in all kind of category, wholesale, retail, discount up to ਸੱਤਰ ਪਰਸੈਂਟ। ਜੀ ਹਾਂ, ਸੱਤਰ ਪਰਸੈਂਟ ਤੱਕ ਦਾ ਤਾਂ ਦਾਵਾ ਕਰੀ ਜਾਂਦੇ ਨੇ। ਮੈਂ ਸੁਣਿਆ ਕਹਿੰਦੇ ਆਜੋ ਪਿਆਰ ਨਾਲ ਮਾਣ ਹੋਰ ਵੀ ਕਰ ਦਿੰਦੇ ਆ। ਸੱਤਰ, ਪਝੱਤਰ, ਅੱਸੀ ਪਰਸੈਂਟ ਡਿਸਕਾਊਂਟ ਹੋਈ ਜਾਂਦਾ। ਘਰ ਦਾ ਜਿਹੜਾ ਸਮਾਨ ਸੋਚ ਸਕਦੇ ਹੋ, ਜੀ ਹਾਂ, ਹਰ ਚੀਜ਼ ਇੱਥੇ ਮੌਜੂਦ, ਹਰ ਚੀਜ਼ ਹੈ ਇੱਥੇ ਅਵੇਲੇਬਲ। ਕਿਉਂ ਰਾਜੂ ਭਾਜੀ, ਠੀਕ ਕਹਿ ਰਿਹਾ ਮੈਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਮਿੱਤਲ ਟ੍ਰੇਡਿੰਗ ਦਾ ਹੁਣ ਨਾਮ ਪੂਰਾ ਛਾਇਆ ਪਿਆ, ਬਠਿੰਡਾ ਹੀ ਨਹੀਂ, ਪਿੰਡ ਸ਼ਹਿਰ ਹੀ ਨਹੀਂ, Punjab 'ਚ ਲੋਕ ਆਈ ਜਾਂਦੇ ਨੇ।
Punjab 'ਚ ਛੱਡੋ ਜੀ, ਆਪਣੇ ਦੋਸਤ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਅਹ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਰਾਜਸਥਾਨ ਹਨੂੰਮਾਨਗੜ੍ਹ ਤੋਂ ਜੀ।
ਤੇ ਤੇ ਕਿੰਨੇ ਸਾਲ ਤੋਂ ਆ ਰਹੇ ਹੋ ਸਾਡੇ ਕੋਲੇ?
ਅਰੇ ਵਾਹ ਜੀ ਵਾਹ।
ਭਾਈ ਸਾਹਿਬ, ਬਹੁਤ ਟਾਈਮ ਤੋਂ ਆ ਰਹੇ ਹੈ, ਇਹਨਾਂ ਤੋਂ ਬਹੁਤ ਸਮਾਨ ਲੈ ਕੇ, ਘਰ ਦਾ ਵਿਆਹ ਦੇ ਵਾਸਤੇ ਵੀ ਸਮਾਨ ਲੈ ਕੇ ਗਏ ਹੈ। ਏਓ ਸਮਿਥ ਦੇ ਗੀਜ਼ਰ ਇਹਨਾਂ ਨੇ ਸਾਨੂੰ ਦੱਸੇ ਸੀਗੇ।
ਹਾਂਜੀ।
ਅੱਜ ਚੌਥਾ ਗੀਜ਼ਰ ਲੈ ਕੇ ਚੱਲੇ ਹੈ।
ਇਹ- ਇਹਨਾਂ ਤੇ ਨਾ ਵਿਸ਼ਵਾਸ ਕਿਉਂ ਬਣਿਆ ਪਿਆ?
ਤੇ
ਵਿਸ਼ਵਾਸ ਤਾਂ ਭਾਈ ਸਾਹਿਬ, ਅਗਰ ਕੋਈ ਸਮੱਸਿਆ ਹੁੰਦੀ ਹੈ ਤਾਂ ਫੋਨ ਤੇ ਹੀ ਸੋਲਵ ਹੋ ਜਾਂਦੀ ਹੈਗੀ।
ਕਿਆ ਬਾਤ ਆ ਜੀ, ਕਿਆ ਬਾਤ ਆ।
thank you.
ਯਾਨੀ ਸੇਲ ਤਾਂ ਸੇਲ, ਸਰਵਿਸ ਵੀ ਖਰੀ ਹੈ।
ਸਰਵਿਸ ਵੀ ਆਪਣੀ।
ਭਾਈ ਸਾਹਿਬ, ਅੱਜ ਜਿਹੜਾ ਸਮਾਨ ਖਰੀਦਿਆ ਇਹਨਾਂ ਕੋਲੇ ਹੀ ਪਿਆ ਹੈ, ਜਦੋਂ ਇਹ ਭੇਜਣਗੇ ਉਦੋਂ ਚਲਾ ਜਾਊਗਾ। ਅਸੀਂ ਸਿਲੈਕਟ ਕਰਕੇ ਪੇਮੈਂਟ ਦੇਤੀ, ਇਹ ਆਪੇ ਭੇਜ ਦੂਗੇ।
ਬਿਲਕੁਲ ਜੀ, ਬੁੱਕ ਕਰਕੇ ਰਾਜਸਥਾਨ ਤੋਂ ਆਏ ਸੀ, ਕਹਿੰਦੇ ਅਸੀਂ ਬੁੱਕ ਕਰ ਗਏ ਤੇ ਸਮਾਨ ਸਾਡੇ ਘਰੇ ਭੇਜ ਦਿਓ।
ਕਿਆ ਬਾਤ ਆ।
ਸਾਡਾ ਪੂਰਾ ਵਿਸ਼ਵਾਸ ਆ। ਕੱਲਾ ਇੱਕ ਸਮਾਨ ਨਹੀਂ, ਇਹ ਵਿਆਹ ਵਾਸਤੇ ਵੀ ਬਹੁਤ ਸਮਾਨ ਲੱਗੇ, ਐਲਈਡੀਆਂ, ਫਰਿੱਜ, ਏਸੀ ਕਿੱਦਾਂ ਲੱਗੇ ਸਾਡੇ ਜੀ?
ਏਸੀ ਵਧੀਆ ਲੱਗੇ ਜੀ, ਬਲੈਕ ਐਂਡ ਡੈਕਰ ਤੇ ਵਧੀਆ ਏਸੀ ਹੈ ਜੀ, ਵਧੀਆ।
ਕੀਮਤ ਜਾਇਜ਼, ਕੁਆਲਿਟੀ ਵਧੀਆ ਸੀ, ਵਿਹਾਰ ਵੀ ਵਧੀਆ, ਯਾਨੀ ਵੈਲਿਊ ਫॉर ਮਨੀ ਪ੍ਰੋਡਕਟ।
ਕੀਮਤ ਬਿਲਕੁਲ ਵਾਜਿਬ ਹੈ ਜੀ, ਵਿਵਹਾਰ ਵਧੀਆ ਹੈ ਜੀ ਇਹਨਾਂ ਦਾ। ਜਿਹੜੀ ਚੀਜ਼ ਖਰਾਬ ਹੈ ਉਹਨੂੰ ਬਦਲ ਕੇ ਵੀ ਦਿੱਤੀ ਹੈ ਇਹਨਾਂ ਨੇ।
ਕਿਆ ਬਾਤ ਆ ਜੀ, ਕਿਆ ਬਾਤ ਆ।
ਮਤਲਬ ਕੱਲੀ ਇੱਕ ਚੀਜ਼ ਨਹੀਂ ਹੁੰਦੀ, ਕੱਲੇ ਇੱਕ ਨਹੀਂ, ਆਪਣੇ ਕੋਲੇ ਭਰਾ ਆਏ ਨੇ ਤੇ ਭਰਾ ਵੀ ਹੁਣ ਅਹ, ਤੁਸੀਂ ਅੱਜ ਕੀ ਲੈਣ ਆਏ ਸਾਡੇ ਕੋਲੇ ਜੀ?
ਹੂੰ।
ਅੱਜ ਐਲਈਡੀ ਲੈਣ ਆਏ ਜੀ ਅਸੀਂ।
ਠੀਕ ਹੈ, ਠੀਕ ਹੈ। ਇਸ ਤੋਂ ਪਹਿਲਾਂ ਕੀ ਸਮਾਨ ਲੈ ਗਏ ਜੀ?
ਇਹ ਤੋਂ ਪਹਿਲਾਂ ਕਾਫੀ ਸਮਾਨ ਚਲਾ ਗਿਆ, ਐਲਈਡੀ ਵੀ ਚਲੀ ਗਈ ਹੈ ਤੇ ਆਪਣਾ ਫਰਿੱਜ ਵੀ ਇਹਨਾਂ ਕੋਲ ਗਿਆ, ਮਾਈਕ੍ਰੋਵੇਵ ਵੀ ਗਿਆ, ਨਾਲ ਆਪਣੇ ਕੀ ਕਹਿੰਦੇ ਬਲੈਕ ਐਂਡ ਡੈਕਰ ਦੇ ਏਸੀ ਵੀ ਗਏ ਨੇ।
ਏਸੀ ਕਿੱਦਾਂ ਲੱਗੇ ਸਾਡੇ?
ਏਸੀ ਬਹੁਤ ਵਧੀਆ ਜੀ, ਇਹਨਾਂ ਦੇ ਕਹਿਣ ਦੇ ਮੁਤਾਬਕ ਬਹੁਤ ਵਧੀਆ ਚੀਜ਼ ਨਿਕਲੀ।
ਅਸੀਂ ਏਸੀ ਪ੍ਰਮੋਟ ਕਰਦੇ ਹਾਂ ਤੇ ਜਿਹੜੇ ਭਰਾ ਦੇਖ ਰਹੇ ਨੇ, ਏਸੀ ਬਲੈਕ ਐਂਡ ਡੈਕਰ ਦੇ ਕਿੱਦਾਂ ਲੱਗੇ ਮੈਨੂੰ ਪਹਿਲਾਂ ਵੀ?
ਨਹੀਂ, ਬਹੁਤ ਵਧੀਆ ਏਸੀ ਹੈ ਜੀ, ਏਸੀ 'ਚ ਕੋਈ ਦਿੱਕਤ ਨਹੀਂ ਹੈਗੀ।
ਤੇ
ਅਸੀਂ ਅੱਗੇ ਵੀ ਭੇਜੇ ਨੇਗੇ ਇੱਥੋਂ ਲੈ ਕੇ, ਕੋਈ ਵੱਡੀ ਗੱਲ ਨਹੀਂ, ਅੱਗੇ ਵੀ ਭੇਜੇ ਨੇ, ਲੁਧਿਆਣੇ ਵੀ ਭੇਜੇ ਨੇ ਅਸੀਂ।
ਇਹਨਾਂ ਨੇ ਲੁਧਿਆਣੇ ਆਦੇ ਭਰਾਵਾਂ। ਹਾਂਜੀ ਹਾਂਜੀ ਹਾਂਜੀ। ਤੇ ਸਰਵਿਸ ਵੀ ਸਾਰੇ ਕਿਤੇ ਮਿਲ ਰਹੀ ਹੈ ਜੀ?
ਸਰਵਿਸ ਹਰ ਪਾਸੇ ਮਿਲ ਰਹੀ ਹੈ ਜੀ, ਕੋਈ ਦਿੱਕਤ ਨਹੀਂ ਹੈਗੀ।
ਤੇ ਅੰਕਲ ਜੀ, ਸਾਡੀ ਇੱਥੇ ਕੁਆਲਿਟੀ ਕਿੱਦਾਂ ਲੱਗੀ ਤੁਹਾਨੂੰ ਜੀ?
ਬਹੁਤ ਵਧੀਆ ਕੁਆਲਿਟੀ ਹੈ ਜੀ, ਕਿਸੇ ਚੀਜ਼ ਦੀ ਕੋਈ ਕੰਪਲੇਂਟ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਪਹਿਲੀ ਗੱਲ ਤਾਂ ਕੰਪਲੇਂਟ ਆਉਂਦੀ ਨਹੀਂ, ਜੇ ਆ ਗਈ ਤਾਂ ਮਿੰਟਾਂ 'ਚ ਸੋਲਵ ਹੁੰਦੀ ਹੈ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹ ਹੈ, ਕਹਿੰਦੇ ਸੇਲਸ ਨਾਲ, ਸਰਵਿਸ ਨਾਲ, ਵਿਹਾਰ ਵਧੀਆ ਤੇ ਰੇਟ ਜਾਇਜ਼, ਯਾਨੀ ਮਿਹਨਤ ਦੀ ਕਮਾਈ ਦਾ ਮੁੱਲ ਮੁੜਦਾ ਇੱਥੇ।
ਸਭ ਤੋਂ ਵੱਡੀ ਗੱਲ ਹੈ ਸਰਵਿਸ ਬਿਲਕੁਲ ਬਿਲਕੁਲ ਬਿਲਕੁਲ। ਮੁੱਲ ਮੁੜਦਾ ਜੀ, ਮੁੱਲ ਦਾ।
ਬਿਲਕੁਲ, ਅਸੀਂ ਬਾਰ-ਬਾਰ ਇਹੀ ਗੱਲ ਕਹਿ ਰਹੇ ਹਾਂ ਵੀ ਜੇ ਤੁਸੀਂ ਆਪਦਾ ਬਾਜ਼ਾਰ ਨਾਲੋਂ ਕਾਫੀ ਫਾਇਦਾ ਕਰਕੇ ਦੇਵਾਂਗੇ। ਕੱਲੇ ਪਹਿਲਾਂ ਅਸੀਂ ਇੱਥੇ ਸਾਈਕਲ ਵੀ ਦੇ ਰਹੇ ਸੀ, ਅੱਜ ਕੱਲ੍ਹ ਤੁਸੀਂ ਸਾਈਕਲ ਤੇ ਸਾਡਾ ਦੇਖਿਆ ਹੋਊਗਾ, ਤੇ ਅਸੀਂ ਸਾਈਕਲਾਂ ਦੇ ਨਾਲ ਨਾਲ ਘਰ ਦਾ ਸਾਰਾ ਸਮਾਨ ਦੇਣਾ। ਤੁਸੀਂ ਬਾਈ ਜੀ, ਤੁਹਾਨੂੰ ਮੈਂ ਫੇਰ ਕਹਿਣਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਓ। ਆਪਣਾ mittaltradingcompany Instagram ਤੇ ਫੇਸਬੁੱਕ ਤੇ ਚੈਨਲ ਬਣਿਆ ਹੋਇਆ, ਤੁਸੀਂ ਉਹਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੁਹਾਨੂੰ ਕੱਲਾ ਸਮਾਨ ਸਮਾਨ ਦੇਖੋ ਜੀ ਘਰ ਦਾ, ਇਹ ਘ- ਘਰ ਦੀ ਕਰੋਕਰੀ ਹੈ ਜੀ।
ਚਲੋ ਬਾਈ ਜੀ, ਸਮਾਨ ਦਿਖਾਈਏ ਆਪਾਂ, ਸਮਾਨ ਕੀ ਕੀ ਹੈ।
ਤੁਸੀਂ ਘਰ ਦੀ ਕਰੋਕਰੀ, ਭਾਂਡੇ, ਗਲਾਸ, ਸਾਰਾ ਸਮਾਨ ਟੋਟਲ ਤੁਸੀਂ ਲੈ ਸਕਦੇ ਹੋ।
ਵਾਈ ਜੀ ਵਾਈ, water bottles, toaster, tea maker ਆ, ਬੱਚਿਆਂ ਵਾਸਤੇ ਸਮਾਨ ਆ ਉੱਪਰ।
ਹਾਂਜੀ ਹਾਂਜੀ,
ਵਾਹ ਜੀ ਵਾਹ, ਫੂਡ ਵਾਰਮਰ, ਵਾਹ ਜੀ ਵਾਹ, ਵਾਹ ਜੀ ਵਾਹ, ਹਰ ਚੀਜ਼ ਐਨ ਚਿਣ ਕੇ ਰੱਖੀ ਪਈ ਹੈ ਇੱਥੇ।
ਮਤਲਬ ਬਿਲਕੁਲ ਬਿਲਕੁਲ ਚਿਣਕੇ ਰੱਖੀ ਪਈ ਆ। ਇਹ ਆਪਣੇ ਆਰਡਰ ਦਾ ਸੈਕਸ਼ਨ ਬਣੇ ਹੋਏ ਨੇ। ਇਹ ਕਰੋਕਰੀ ਦਾ ਸੈਕਸ਼ਨ ਆ ਗਿਆ ਜੀ।
ਹੂੰ
ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਵੀ ਕਰੋਕਰੀ ਦਾ ਸੈਕਸ਼ਨ ਆ ਗਿਆ ਜੀ ਇੱਧਰਲੇ ਇੱਧਰਲੇ ਪਾਸੇ।
ਬਾਈ ਜੀ, ਬਾਈ ਜੀ, ਨਾਲ ਦਿਖਾਈ ਚੱਲੀਏ, ਮਾੜਾ ਮਾੜਾ ਸਮਾਨ ਹੀ ਬਹੁਤ ਹੈ ਕਿ ਦਰਸ਼ਕ ਮਿਸ ਨਾ ਕਰ ਜਾਣ। ਆਹ ਦੇਖੀ ਚੱਲੋ ਦਰਸ਼ਕੋ, ਨਿਗਾਹ ਮਾਰ ਲਓ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਪੂਰਾ ਬਾਜ਼ਾਰ ਨਾਲੋਂ ਪੂਰਾ ਫੁੱਲ ਫਾਇਦਾ ਕਰਕੇ ਦੇਵਾਂਗੇ।
ਕੋਈ ਚੀਜ਼ ਟਿਕਾਉਣੀ ਆ ਤਾਂ ਵੀਡੀਓ ਪੌਜ਼ ਕਰ ਲਓ। ਗੈਸ ਬਰਨਰ ਤੋਂ ਲੈ ਕੇ ਆ ਚੱਕੀ ਚੱਲੋ, ਪ੍ਰੈਸ਼ਰ ਕੁੱਕਰਾਂ ਤੋਂ ਲੈ ਕੇ ਫਰਾਈਂਗ ਪੈਨਾਂ ਤੋਂ ਲੈ ਕੇ ਇੱਕ ਇੱਕ ਚੀਜ਼ ਚਿਣੀ ਪਈ ਆ। ਪੂਰੇ ਦਾ ਪੂਰਾ ਗਡਾਊਨ, ਪੂਰੇ ਦਾ ਪੂਰਾ ਹਾਲ ਭਰਿਆ ਪਿਆ। ਆਜੋ ਅੱਗੇ ਜੀ।
ਤੁਸੀਂ ਆਜੋ ਆਜੋ, ਇੱਧਰ ਸਾਡਾ ਲਾਰਜ ਸੈਕਸ਼ਨ ਆ ਗਿਆ ਜੀ।
ਹਾਂਜੀ, ਆ ਚੱਕੀ ਚੱਲੋ, ਆ ਲੋ ਕੱਪ ਕੁੱਪ ਲਾ ਲਾ। ਵਾਹ ਜੀ ਵਾਹ। ਆ ਮਾਰਦੀ ਮਾੜਾ ਜ਼ੂਮ ਕਰਕੇ ਪਤਾ ਲੱਗ ਜੇ ਦਰਸ਼ਕਾਂ ਨੂੰ, ਨਾਲ ਦੇ ਨਾਲ ਕਰ ਲਓ ਵੀਡੀਓ ਪੌਜ਼ ਭਾਵੇਂ। ਚਲੋ ਹਰਜੂ ਭਾਈ, ਅੱਗੇ ਚੱਲੋ ਜੀ, ਆਜੋ ਆਜੋ, ਦਿਖਾਈ ਚੱਲੋ।
ਹਾਂਜੀ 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 ਆ ਜਿਹੜੇ ਕਿ ਘਰ ਵਾਸਤੇ ਕੋਈ ਫਰਿੱਜ ਲੈਣੇ ਆ ਕੋਈ ਮੰਨ ਲਓ, ਠੀਕ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਹੂੰ ਠੀਕ ਹੈ ਜੀ, ਠੀਕ ਹੈ।
ਆ ਐਲ ਜੀ ਦਾ ਫਰਿੱਜ ਆ ਗਿਆ ਜੀ, ਆ ਵੀ ਐਲ ਜੀ ਆ ਗਿਆ, ਵਰਲਪੂਲ ਆ ਗਿਆ ਜੀ, ਸੈਮਸੰਗ ਆ ਗਿਆ ਜੀ, ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ, ਠੀਕ ਹੈ।
ਹੂੰ ਵਾਹ ਜੀ ਵਾਹ, ਵਾਹ ਜੀ ਵਾਹ,
ਮਤਲਬ ਸਾਰਿਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਪੂਰਾ ਫਾਇਦਾ ਕਰਕੇ ਦੇਵਾਂਗੇ। ਚਿਮਨੀਆਂ ਆ ਗਈਆਂ ਜੀ, ਸਾਹਮਣੇ ਸਾਡੇ ਆਰਓ ਪਏ ਨੇ, ਮਤਲਬ totally sound bar, L E D T V, A C, fridge, totally ਘਰ ਦਾ ਸਮਾਨ ਜੋ ਵੀ ਤੁਹਾਨੂੰ ਚਾਹੀਦਾ ਉਹ ਸਾਡਾ ਸਾਡੇ ਕੋਲੇ ਅਵੇਲੇਬਲ ਪਊਗਾ ਜੀ, ਤੇ ਉਹ ਵੀ ਬਾਜ਼ਾਰ ਨਾਲੋਂ ਘੱਟ ਰੇਟ ਦੇ ਵਿੱਚ।
ਕੀ ਬਾਤ ਹੈ, ਕੀ ਬਾਤ ਹੈ।
ਤੇ ਮੰਨ ਲਓ ਤੁਸੀਂ ਪਹੁੰਚਣਾ ਕਿੱਥੇ ਆ? Mittal trading company, Krishna market, Malout road, Bathinda. ਤੇ ਜਾਂ ਤੁਸੀਂ ਇੱਥੇ ਬੁੱਕ ਕਰਾ ਕੇ ਤੁਸੀਂ, ਅਸੀਂ ਸਰਵਿਸ ਸਾਡੀ Punjab, ਹਰਿਆਣਾ ਸਾਰੇ ਕਿਤੇ ਆ, ਉੱਥੇ ਵੀ ਅਸੀਂ ਭੇਜ ਦਿੰਦੇ ਹੁੰਦੇ ਆ,
ਯਾਨੀ ਡਿਲੀਵਰੀ Punjab, ਹਰਿਆਣਾ ਸਾਰੇ ਪਾਸੇ ਡਿਲੀਵਰੀ।
ਸਾਰੇ ਕਿਤੇ ਜਾਂਦੀ ਹੈ ਜੀ।
ਵਾਹ ਜੀ ਵਾਹ, ਪੇਮੈਂਟ ਯੂਪੀਆਈ ਆ ਜਾਏ, ਗੱਲ ਖਤਮ ਹੈ।
ਪੇਮੈਂਟ ਯੂਪੀਆਈ ਆ ਜਾਂਦੇ ਹੁੰਦੇ ਨੇ।
ਕੀ ਬਾਤ ਹੈ, ਕੀ ਬਾਤ ਹੈ। ਸੋ ਆਹ ਦੇਖੋ ਦੋਸਤੋ, ਦੇਖੀ ਚੱਲੋ ਜੀ, ਆਹ ਲੋ ਤਰ੍ਹਾਂ ਤਰ੍ਹਾਂ ਦੇ, ਆਹ ਲੋ ਜੀ, ਅਲੱਗ ਅਲੱਗ ਸਾਈਜ਼, ਅਲੱਗ ਅਲੱਗ ਕਲਰ, ਜਿਹੜੀ ਕੰਪਨੀ ਕਹੋਗੇ ਹਰ ਕੰਪਨੀ ਅਵੇਲੇਬਲ, ਹਰ ਕੰਪਨੀ ਇੱਥੇ ਮੌਜੂਦ। ਆਹ ਲੋ ਜੀ, ਇੱਕ ਵਾਰ ਨਜ਼ਰ ਮਾਰ ਲਓ ਪੂਰੀ ਤੇ ਲੱਗਦਾ ਪਤਾ ਹੈ। ਆਹ ਪਈਆਂ ਫਰਿੱਜਾਂ, ਰੈਫਰੀਜਰੇਟਰਾਂ, ਆਹ ਪਈਆਂ ਵਾਸ਼ਿੰਗ ਮਸ਼ੀਨਾਂ, ਇੱਕ ਇੱਕ ਚੀਜ਼ ਖਰੀਦੋ। ਭਾਈ ਹੋਰ ਵੀ ਦਿਖਾ ਦਈਏ।
ਬਿਲਕੁਲ ਬਿਲਕੁਲ, ਡੱਬਾ ਬੰਦ, ਗਾਰੰਟੀ ਵਾਰੰਟੀ ਨਾਲ ਦੇਵਾਂਗੇ ਸਮਾਨ।
ਆਹ ਲੋ ਜੀ, ਲੋ, ਵਾਹ ਜੀ ਵਾਹ, ਚੱਕੋ ਆ ਚੱਕੋ। ਦਰਸ਼ਕੋ ਦੱਸ ਦੇਣਾ ਆ, ਜਿੱਦਾਂ ਇਹ ਕ੍ਰਿਸ਼ਨਾ ਮਾਰਕੀਟ ਦਾ ਗੇਟ ਵੜਨਾ ਨਾ, ਟੀ ਪੁਆਇੰਟ ਤੇ ਖੱਬੇ ਸੱਜੇ ਕਿਤੇ ਹੋਰ ਝਾਕਣਾ ਹੀ ਨਹੀਂ, ਸਿੱਧਾ ਵੱਜਣਾ ਮਿੱਤਲ ਟ੍ਰੇਡਿੰਗ ਕੰਪਨੀ ਵਾਲਿਆਂ ਦੇ ਆ ਕੇ।
ਆ ਘਰ ਦੀ ਅਲੀਕਾ ਦੀ ਚਿਮਨੀ ਹੈ ਜੀ, ਆਨਲਾਈਨ ਸਰਚ ਕਰ ਲਓ, ਵੀਹ ਹਜ਼ਾਰ ਰੁਪਏ ਦੀ ਹੈ ਜੀ, ਤੇ ਤੁਹਾਨੂੰ ਦੇਖਾ ਕਿੰਨੇ ਦੀ ਹੈ ਜੀ।
ਠੀਕ ਹੈ, ਇਹ ਘੱਟੋ ਘੱਟ ਪੰਦਰਾਂ
ਵੀਡੀਓ ਸ਼ੇਅਰ ਕਰ ਦੋਗੇ?
ਕਰ ਦਾਂਗੇ,
ਚੈਨਲ ਫੋਲੋ ਕਰ ਲਓਗੇ?
ਹੋ ਜਾਊਗਾ।
Mittal trading company, Krishna market, Malout road ਤੇ ਪਹੁੰਚੋ, ਤੁਹਾਨੂੰ ਮੈਂ ਗਿਆਰਾਂ ਹਜ਼ਾਰ ਦੀ ਦੇ ਦੂੰਗਾ।
ਬਸ ਗਿਆਰਾਂ ਹਜ਼ਾਰ ਰੁਪਏ ਚ,
ਹਾਂਜੀ, ਗਿਆਰਾਂ ਹਜ਼ਾਰ ਦੀ ਚਿਮਨੀ ਹੈ, ਆਨਲਾਈਨ ਸਰਚ ਮਾਰ ਲਓ, ਇਹ ਵੀਹ ਹਜ਼ਾਰ ਰੁਪਏ ਚਿਮਨੀ।
ਯਾਨੀ ਘਰ ਦੀ ਸਵਾਣੀਆਂ ਵਾਸਤੇ ਤਾਂ ਐਸ਼ ਲੱਗ ਗਈ, ਧੂਆਂ ਹੋਣਾ ਹੀ ਨਹੀਂ ਅੰਦਰ ਇਕੱਠਾ।
ਮੈਂ ਕਹਿੰਦਾ ਨਿਆਰਾ ਬਾਈ ਨਿਆਰਾ, ਕੱਲਾ ਇੱਕ ਨਹੀਂ ਹੈਗਾ, ਚੀਜ਼ਾਂ ਵਾਧੂ ਨੇ, ਤੁਸੀਂ ਭੱਜੇ ਭੱਜੇ ਆ ਜਾਓ, ਬਸ ਤੁਹਾਡਾ ਪੂਰਾ ਫੁੱਲ ਫਾਇਦਾ ਕਰਾਂਗੇ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਆਹ ਦਿਖਾ ਦਿਓ ਸਾਰਿਆਂ ਨੂੰ ਜਿਹੜਾ ਤੁਸੀਂ ਸਮਾਨ।
ਆਦਰ ਚੱਕੀ ਚੱਲੋ ਜੀ, ਚੱਕੀ ਚੱਲੋ। ਆ ਲੋ ਦਰਸ਼ਕੋ, ਆ ਜਿੱਥੇ ਦਿਲ ਕਰਦਾ ਵੀਡੀਓ ਨੂੰ ਪੌਜ਼ ਕਰ ਲਿਓ, ਸਲੋ ਕਰ ਲਿਓ, ਦੇਖੀ ਚੱਲਿਓ। ਆ ਖੱਬੇ ਸੱਜੇ ਜਿੱਧਰ ਨੂੰ ਮਰਜੀ, ਚਾਹੇ ਮਿਨਰਲ ਸਾਫ਼ ਪਾਣੀ ਪੀਣਾ, ਚਾਹੇ ਓਵਨ ਤੇ ਚਾਹੇ ਘਰ ਦਾ ਕੋਈ ਵੀ ਸਮਾਨ। ਆ ਲੋ ਜੀ, ਹਰ ਚੀਜ਼ ਹੈ ਮੌਜੂਦ, ਹਰ ਚੀਜ਼ ਲਾ। ਬੜਾ ਸਾਫ਼ ਪਿਆ, ਕੀ ਚੀਜ਼ ਪਈ ਹੈ?
ਇਹ ਗੀਜ਼ਰ ਹੈ ਜੀ, ਗੀਜ਼ਰ ਹੈ ਜੀ।
ਵਾਹ ਜੀ ਵਾਹ, ਗੀਜ਼ਰ ਵੀ ਇਹ ਊਸ਼ਾ, ਵਾਹ ਜੀ, ਬਿਲਕੁਲ ਠੀਕ ਹੈ।
ਹਾਂਜੀ, ਹੁਣ ਅੱਜ ਕੱਲ ਸਰਦੀਆਂ ਦਾ ਟਾਈਮ ਆ ਗਿਆ ਜੀ, ਗੀਜ਼ਰ ਆ ਗਏ ਜੀ, ਤੇ ਗੀਜ਼ਰ ਵੀ ਜਿਹੜਾ ਹੈਗਾ ਆਪਣਾ ਬਾਜ਼ਾਰ ਨਾਲੋਂ ਤੁਹਾਡਾ ਘੱਟੋ ਘੱਟ ਦੋ ਹਜ਼ਾਰ ਰੁਪਏ ਦਾ ਫਾਇਦਾ ਕਰਕੇ ਦੇਵਾਂਗੇ।
ਕਿਆ ਬਾਤਾਂ, ਕਿਆ ਬਾਤਾਂ। ਯਾਨੀ ਐਟਮ ਛੋਟੀ, ਐਟਮ ਵੱਡੀ ਹੈ, ਡਿਸਕਾਊਂਟ ਤੇ ਪਿਆਰ ਹਰ ਚੀਜ਼ ਮਿਲਣਾ ਹੈ।
ਬਸ ਤੁਸੀਂ
ਬਾਜ਼ਾਰ 'ਚ ਪਚਾਨਵੇਂ ਸੌ ਰੁਪਏ ਦਾ ਜੀ।
ਇਹ ਪਚਾਨਵੇਂ ਸੌ ਦੀ ਚੀਜ਼ ਹੈ ਬਾਜ਼ਾਰ 'ਚ,
ਇਹ ਆਪਾਂ ਨੂੰ ਡਿਸਕਾਊਂਟ ਕਰਕੇ ਪੈ ਜਾਊਗਾ ਛੇ ਹਜ਼ਾਰ ਰੁਪਏ ਦਾ।
ਬਸ ਸਾਢੇ ਨੌ।
ਪੈਂਤੀ ਸੌ ਰੁਪਏ ਦਾ ਡਿਸਕਾਊਂਟ, ਮੈਨੂੰ ਤਾਂ ਨਹੀਂ ਪਤਾ ਕਈ, ਕਿਉਂਕਿ ਮੁੰਡਿਆਂ ਨੂੰ ਰੇਟ ਪਤਾ ਹੁੰਦਾ।
ਠੀਕ ਹੈ ਜੀ, ਠੀਕ ਹੈ।
ਤੁਸੀਂ ਐਂ ਸਮਝ ਲਓ ਵੀ ਇੱਕ ਚੀਜ਼ 'ਚ ਵੀ ਪੈਂਤੀ ਪੈਂਤੀ ਸੌ ਰੁਪਏ
ਸਾਢੇ ਨੌ ਹਜ਼ਾਰ ਆ, ਛੇ ਹਜ਼ਾਰ ਰੁਪਏ 'ਚ।
ਹਾਂ, ਗਲਾਸ ਲਾਈਨ ਗੀਜ਼ਰ ਆ ਜੀ।
ਵਾਹ ਜੀ ਵਾਹ, ਗਲਾਸ ਲਾਈਨ ਗੀਜ਼ਰ ਤੇ ਆ ਚੱਕੀ ਚੱਲੋ ਨਾਲ ਦੇ ਨਾਲ ਸਮਾਨ ਜਿੰਨਾ ਮਰਜ਼ੀ, ਜੋ ਮਰਜ਼ੀ।
ਚੈਨਲ ਚੈਨਲ ਨੂੰ ਫੋਲੋ ਕਰ ਲਓ ਵੀਰ ਜੀ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕੱਲੀਆਂ ਇਹ ਚੀਜ਼ਾਂ ਨੇ ਬਹੁਤ ਡੀਲਾਂ ਆਉਣਗੀਆਂ। ਯਾਦ ਕਰ ਲਓ ਇੱਕੋ ਹੀ ਚਿਹਰਾ, ਮਿੱਤਲ ਟ੍ਰੇਡਿੰਗ ਕੰਪਨੀ, ਕ੍ਰਿਸ਼ਨਾ ਮਾਰਕੀਟ, ਮਲੋਟ ਰੋਡ, ਬਠਿੰਡਾ। ਆਪਣਾ ਇੰਸਟਾਗ੍ਰਾਮ ਤੇ ਵੀ ਮਿੱਤਲ ਟ੍ਰੇਡਿੰਗ ਕੰਪਨੀ ਦੇ ਨਾਂ ਤੇ ਚੈਨਲ ਆ ਤੇ ਫੇਸਬੁੱਕ ਤੇ ਵੀ ਮਿੱਤਲ ਟ੍ਰੇਡਿੰਗ ਕੰਪਨੀ, ਫੋਲੋ ਕਰ ਲਓ। ਆਉਣ ਵਾਲੇ ਟਾਈਮ 'ਚ ਬਹੁਤ ਬਹੁਤ ਡੀਲਾਂ ਦੇਵਾਂਗੇ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਉਰੇ ਆਇਆਂ ਦਾ, ਜੀ ਆਇਆਂ ਨੂੰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਇੱਕ ਨੰਬਰ ਤਾਂ ਬੋਲ ਦਿਓ ਮਾੜਾ ਜਿਹਾ।
ਹਾਂਜੀ, ਮੇਰਾ ਨੰਬਰ ਨੋਟ ਕਰ ਲਓ, ਨੌਂ ਅੱਠ ਸੱਤ ਛੇ ਤਿੰਨ ਇੱਕ ਤਿੰਨ ਜ਼ੀਰੋ ਜ਼ੀਰੋ ਸੱਤ, ਅਠਾਨਵੇਂ ਸੱਤ ਛੇ ਤਿੰਨ ਇੱਕ ਤਿੰਨ ਜ਼ੀਰੋ ਜ਼ੀਰੋ ਸੱਤ।
ਤੇ ਹਫਤੇ ਛੁੱਟੀ ਤਾਂ ਨਹੀਂ ਕਰਦੇ ਕੋਈ?
ਅਸੀਂ ਅ, ਮਹੀਨੇ ਦੇ ਲਾਸਟ ਬੁੱਧਵਾਰ ਨੂੰ ਛੁੱਟੀ ਕਰਦੇ ਹਾਂ, ਬਾਕੀ ਸੱਤੋਂ ਦਿਨ ਸਵੇਰੇ ਦਸ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪਹੁੰਚ ਸਕਦੇ ਹੋ ਤੁਸੀਂ ਸਾਡੇ।
ਕਿਆ ਬਾਤ ਹੈ, ਕਿਆ ਬਾਤ ਹੈ। ਦਰਸ਼ਕੋ, ਆਹ ਦੇਖ ਸਕਦੇ ਹੋ ਜੀ, ਸਭ ਤੋਂ ਵੱਡਾ ਜੋ ਨਜ਼ਰ ਪੈਣੀ ਹੈ, ਫਿਰ ਦੱਸ ਦਿੰਨਾ, ਕ੍ਰਿਸ਼ਨਾ ਮਾਰਕੀਟ। ਜਦੋਂ ਆ ਪੈ ਗਏ ਤੁਸੀਂ ਇੱਧਰ ਨੂੰ ਹੋ ਗਏ ਡੇਢ ਕਿਲੋਮੀਟਰ ਪਲਾਂਟ, ਥਰਮਲ ਪਲਾਂਟ ਤੋਂ ਮਲੋਟ ਰੋਡ ਤੇ, ਨਾਲ ਦੇ ਨਾਲ ਗੇਟ ਐਂਟਰ ਕਰਕੇ ਕਿਤੇ ਨਹੀਂ ਖੱਬੇ ਸੱਜੇ ਝਾਕਣਾ, ਸਿੱਧਾ ਠਾਹ ਦੇ ਵੱਜਣਾ ਆ ਕੇ ਮਿੱਤਲ ਟ੍ਰੇਡਿੰਗ ਕੰਪਨੀ ਵਾਲਿਆਂ ਦੇ। ਤੇ ਫਿਰ ਜੋ ਚੀਜ਼ ਭਾਲਦੇ ਹੋ, ਜੋ ਚੀਜ਼ ਸੋਚ ਸਕਦੇ ਹੋ ਤੇ ਜਿਹੜੀ ਚੀਜ਼ ਦੀ ਘਰ 'ਚ ਲੋੜ ਹੈ, ਡੋਮੈਸਟਿਕ ਹਾਊਸਹੋਲਡ, ਜੋ ਤੁਸੀਂ ਸੋਚ ਸਕਦੇ ਹੋ, ਹਰ ਚੀਜ਼ ਹੈ ਮੌਜੂਦ, ਹਰ ਚੀਜ਼ ਅਵੇਲੇਬਲ। ਚੰਗਾ ਰਾਜੂ ਭਾਜੀ, ਫਿਰ ਠੀਕ ਹੈ, ਮਿਲਦੇ ਆ ਜੀ।
ਮਿਲ ਜੋ, ਫੋਲੋ ਫੋਲੋ ਕਰ ਲਓ, ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ।
ਓਕੇ ਜੀ,
ਆਪਦਾ ਫਾਇਦਾ ਤਾਂ ਕਰਦੇ ਹੋ, ਦੂਜਿਆਂ ਦਾ ਵੀ ਫਾਇਦਾ ਕਰ ਦਿਓ।
ਚਲੋ ਡਨ ਰਹਿ ਗਿਆ। ਚੰਗਾ ਜੀ।